ਪਰ ਫੇਰ ਵੀ ਮੈਂ ਗਾਰੰਟੀ ਦਿੰਦਾ ਵੀ 14 ਕਿਲੋ ਆਰਾਮ ਨਾਲ ਦੇਊਗੀ, ਉੱਤੇ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਸਾਂਭੀ ਹੋਈ ਆ, ਪਰ 14 ਤਾਂ ਗਾਰੰਟੀ ਆ ਬਾਕੀ।
ਹੂੰ ਹੂੰ ਗਾਰੰਟੀ ਸੀ। ਕੰਮ ਤਾਂ ਲੈ ਲਿਆ ਸੀਗਾ ਤੇ ਹੁਣ ਕਿਹੜੀ ਗੱਲੋਂ ਸੇਲ ਕਰੀ ਜਾਂਦੇ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਮਜਬੂਰੀ ਹੈ ਜੀ, ਬਸ ਘਰੇ ਥੋੜ੍ਹੀ ਜਿਹੀ ਗਰਜ ਹੈ ਜੀ, ਗਰਜ ਦਾ ਕਰਕੇ ਵੇਚ ਰਹੀ, ਹੋਰ ਨਹੀਂ ਗੱਲ।
ਠੀਕ ਆ।
ਨਹੀਂ, ਝੋਟੀ ਤਾਂ ਇਹ ਪੂਰੀ ਤਿਆਰ ਹੋਈ ਤਾਂ ਜੇ ਮਰਜ਼ੀ ਵੇਚ ਦਿੰਦੇ ਆਪਾਂ ਕਹਿ ਕੇ, ਜਿੰਨੇ ਕਹਿੰਦੇ ਓਨੇ ਹੀ ਮਿਲਣੇ ਸੀ।
ਹਾਂ।
ਇਹ ਵੀ ਗੱਲ ਹੈ ਜੀ।
ਵੀ ਆਪਣਾ ਕਿਹੜਾ ਕੋਈ ਵਪਾਰ ਦਾ ਕੰਮ।
ਹਾਂ ਹਾਂ, ਕਿਹੜਾ ਗੁਆਰ ਦਾ ਕੰਮ ਆ, ਘਰ ਦਾ ਘਰੇਲੂ ਮੱਝ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਬਸ ਆਹੀ ਆ ਮਜਬੂਰੀ ਆ।
ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਪਹੁੰਚੇ ਹਾਂ ਖਾਲਸਾ ਜੀ ਕੋਲੇ, ਕਰਦੇ ਹਾਂ ਗੱਲਬਾਤ। ਇਹਨਾਂ ਦੇ ਕੋਲੇ ਜਿਹੜੇ ਸ਼ੌਕੀਨ ਨਗ ਆ, ਬਹੁਤ ਵਧੀਆ ਜਾਣੀ ਦੀ ਇਹਨਾਂ ਦਾ ਕੰਮ ਆ, ਆਪਣੇ ਫਾਰਮ ਦੇ ਉੱਪਰ ਦੁੱਧ ਦਾ ਕੰਮ ਆ। ਘਰੇਲੂ ਪਰਿਵਾਰ ਕੋਲੇ ਜਿਹੜੇ ਸਾਰੇ ਪਸ਼ੂ ਹੈਗੇ ਆ ਇਹਨਾਂ ਕੋਲੇ, ਤੇ ਛਾਂ ਛੂੰ ਲਈ ਬਹੁਤ ਵਧੀਆ ਇਹਨਾਂ ਨੇ ਸ਼ੈੱਡ ਤਿਆਰ ਕੀਤਾ ਹੋਇਆ। ਤੇ ਖਾਲਸਾ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ ਜੀ, ਨਾਂ ਕੀ ਹੈ ਜੀ?
ਦਰਸ਼ਨ ਸਿੰਘ ਨਾਂ ਜੀ ਮੇਰਾ, ਪਿੰਡ ਚੂੜ ਚੱਕ ਹੈ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਮਿੱਤਰੋ, ਚੂੜਚੱਕ ਪਿੰਡ ਤੋਂ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ।
ਤੇ
ਬਾਈ ਜੀ, ਆਪਣੇ ਕੋਲੇ ਅੱਜ ਫਿਰ ਕਿੰਨੇ ਨਗ ਆ ਜੀ ਜਿਹੜੇ ਵਿਕਾਊ ਆ?
ਇੱਕੋ ਹੀ ਹੈ ਜੀ ਆਹ ਝੋਟੀ।
ਇੱਕ ਹੀ ਇਹ ਝੋਟੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਸਿੰਗਾ ਸੁੰਗਾ ਦੀ ਤਾਂ ਸ਼ੌਕੀਨ ਆ ਵਧੀਆ ਹੈ ਨਾ ਜੀ?
ਨਹੀਂ, ਚੰਗੀ ਸ਼ੌਕੀਨ ਆ ਜੀ ਪੂਰੀ ਵਧੀਆ।
ਫੇਸ ਕੁਆਲਿਟੀ ਵੀ ਸੋਹਣੀ ਆ ਝੋਟੀ ਦੀ।
ਉਹ ਵੀ ਸਭ ਠੰਡੀ ਸੀਲ ਆ ਜੀ।
ਹਾਂਜੀ। ਤੇ ਆਪਣੀ ਹੁਣ ਕਿਹੜੇ ਸੂਏ ਇਹਨੇ ਸੂਣਾ ਜੀ?
ਇਹ ਤੀਜੇ ਸੂਏ ਸੂਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੀਜੇ ਸੂਏ ਸੂਣਾ ਵਾ। ਕਿਹੜਾ ਇਹਦੇ ਗਾਂ ਸੀਮਨ ਲੱਗਿਆ ਹੋਇਆ ਜੀ?
ਇਹਦੇ ਬੱਧਨੀ ਵਾਲੇ ਬਲੀ ਦਾ ਲੱਗਾ ਜੀ।
ਬੱਧਨੀ ਵਾਲੇ ਬਲੀ ਦਾ।
ਹਾਂਜੀ।
ਤੁਹਾਡੀ ਇਹ ਆਪਦੀ ਘਰ ਦੀ ਲਿਆਂਦੀ ਹੋਈ ਹੈ?
ਨਹੀਂ, ਘਰ ਦੀ ਨਹੀਂ ਵੀਰੇ, ਲਿਆਂਦੀ ਸੀ ਇਹ ਆਪਾਂ।
ਹਾਂਜੀ,
ਹਾਂਜੀ ਹਾਂਜੀ, ਲਿਆਂਦੀ ਸੀਗੀ ਤੇ ਪਰ ਹੁਣ ਮਜਬੂਰੀ ਦਾ ਕਰਕੇ ਸੇਲ ਕਰ ਲਈ।
ਠੀਕ ਹੈ ਜੀ। ਠੀਕ ਹੈ। ਜਿਹੜਾ ਉਹ ਸੀਮਨ ਲੱਗਾ, ਤੁਸੀਂ ਉਹ ਆਪ ਧਰਾਇਆ ਹੋਇਆ ਜੀ ਇਹਦੇ?
ਹਾਂਜੀ ਹਾਂਜੀ, ਆਪ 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 ਆਪਦੀ ਤਸੱਲੀ ਨਾਲ।
ਤਸੱਲੀ ਨਾਲ। ਠੀਕ ਹੈ ਜੀ।
ਹਾਂ ਹਾਂ।
ਤੇ ਮਾੜਾ ਜਿਹਾ ਸੰਭੀ ਸੁੰਭੀ ਤਾਂ ਚੰਗੀ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਇਹ ਗੱਭਣ ਆ ਜੀ? ਕਿੰਨਾ ਟਾਈਮ ਇਹਦੇ ਸੂਣ ਦੇ ਵਿੱਚ ਰਹਿੰਦਾ ਜੀ?
ਇਹਦੇ ਸੂਣ ਲਈ ਤਕਰੀਬਨ 2 ਮਹੀਨੇ ਰਹਿੰਦੇ ਆ, ਯਾਨੀ ਕਿ 7 ਮਹੀਨਿਆਂ ਤੋਂ ਇਹ ਉੱਪਰ ਆ ਜੀ 5-7 ਦਿਨ।
ਠੀਕ ਹੈ ਜੀ।
ਹਾਂਜੀ, 7 ਮਹੀਨੇ ਇਹਨੂੰ ਗੱਭਣ ਨੂੰ ਹੋ ਗਏ ਜੀ। ਚੈੱਕ ਮੇਰੀ ਕਰਾਈ ਹੋਈ ਆ, ਤਸੱਲੀ ਆ।
ਚੈੱਕ ਜਾਂਦੀ ਕਰਾਈ ਹੋਈ ਤੁਹਾਡੀ ਤਸੱਲੀ ਨਾਲ।
ਹਾਂਜੀ ਹਾਂਜੀ, ਗਾਰੰਟੀ ਆ।
ਹਾਂਜੀ, ਗਾਰੰਟੀ ਹੈ ਜੀ। ਤੇ 7 ਮਹੀਨਿਆਂ ਤੋਂ ਥੋੜਾ ਟਾਈਮ ਉੱਤੇ ਹੋ ਗਿਆ ਜਾਣੀ ਜੀ ਗੱਭਣ ਨੂੰ।
ਹਾਂਜੀ ਹਾਂਜੀ, 5-7 ਦਿਨ ਉੱਤੇ ਹੋ ਗਏ ਜੀ।
ਜਿਹੜੀ ਉਹ ਤਰੀਕ ਆ ਟੀਕੇ ਦੀ, ਉਹ ਵੀ ਤੁਸੀਂ ਦੱਸ ਸਕਦੇ ਜੀ?
ਹਾਂਜੀ ਹਾਂਜੀ, ਉਹ ਲਿਖੀ ਹੋਈ ਆ, ਦੱਸ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ, ਉਹ ਪਹਿਲੇ ਮਹੀਨੇ ਦੀ 29 ਤਰੀਕ ਆ ਜੀ।
ਉਹ ਪਹਿਲੇ ਮਹੀਨੇ 29 ਤਰੀਕ, ਸਾਰਾ ਰਿਕਾਰਡ ਲਿਖਿਆ ਹੋਊਗਾ ਜੀ।
ਹਾਂਜੀ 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 ਹਾਂਜੀ।
ਅੱਛਾ ਜੀ, ਆਹ ਲਿਖਿਆ ਹੈਗਾ ਪਹਿਲੇ ਮਹੀਨੇ 29 ਤਰੀਕ ਤੇ ਬੱਧਨੀ ਵਾਲੇ ਬਲੀ ਦਾ।
ਬੱਧਨੀ ਵਾਲੇ ਬਲੀ ਦਾ ਝੋਟੀ ਟੀਕਾ ਲੱਗਾ।
ਠੀਕ ਹੈ ਜੀ। ਤੇ ਚਲੋ ਜੀ, ਖਾਲਸਾ ਜੀ ਦਾ ਆਪਣਾ ਡੈਰੀ ਤੇ ਸਾਰਾ ਕੁਝ ਨੋਟ ਕੀਤਾ ਹੋਇਆ ਵੀ ਜਿਹੜਾ ਸੀਮਨ ਲੱਗਾ ਇਹਦੇ ਤੇ ਰੇਟ ਵੀ ਆਪਾਂ ਇਸ ਮੱਝ ਦਾ ਵੀਡੀਓ ਦੇ ਵਿੱਚ ਕਰਾਂਗੇ। ਥਣਾ ਥੁਣਾ ਦੀ ਤੁਹਾਨੂੰ ਆਪਾਂ ਕੁਆਲਿਟੀ ਦਿਖਾ ਦਈਏ। ਜਿਵੇਂ ਹੁਣ ਦੁੱਧ ਤੋਂ ਇਹ ਡਰਾਈ ਆ ਮੱਝ, ਜਮਾਂ ਡਰਾਈ ਆ ਨਾ ਜੀ ਹੁਣ?
ਹਾਂਜੀ ਹਾਂਜੀ, ਜਮਾਂ।
ਤੇ ਲੰਮਾ ਸਮਾਂ ਦੇਗੀ ਦੁੱਧ ਦੀ ਕਿਵੇਂ ਸੀ?
ਹਾਂਜੀ ਹਾਂਜੀ, ਦੇਗੀ ਆਰਾਮ ਨਾਲ, ਆਰਾਮ ਨਾਲ।
ਠੀਕ ਹੈ ਜੀ।
ਇਹਨੂੰ ਹੁਣ ਡੇਢ ਕੁ ਮਹੀਨਾ ਹੀ ਹੋਇਆ ਸਿਰਫ ਹਟੀ ਨੂੰ, ਦੁੱਧੋਂ ਦੁੱਧੋਂ ਹਟੀ ਨੂੰ।
ਅੱਛਾ ਜੀ। ਹੂੰ
ਤੇ ਬਿੱਗ ਸਿਰ ਇਹ ਯਾਨੀ ਕਿ 4 ਮਹੀਨਿਆਂ ਦੀ, 4.5 ਦੀ ਲੱਗੀ ਸੀ, ਲੇਟ ਹੀ ਲਵਾਈ ਸੀ, ਯਾਨੀ ਕਿ ਉਹਨਾਂ 3 ਮਹੀਨਿਆਂ ਦੇ ਬੋਲਿਆਂ ਦਾ ਪਸ਼ੂ, ਯਾਨੀ ਕਿ 3 4 4.5 ਮਹੀਨੇ ਤੇ ਬਿੱਗ ਸਿਰ ਕਰਾਈ ਸੀ।
ਹੂੰ
ਉਦੋਂ ਗਾਂਹ ਮਤਲਬ ਵੀ ਲਾ ਲਓ ਹਿਸਾਬ ਹੁਣ 7 ਮਹੀਨੇ ਹੋ ਗਏ ਆ ਤੇ 1.5 ਮਹੀਨੇ ਨੂੰ ਹੱਡੀ ਨੂੰ ਹੋ ਗਿਆ।
ਹੂੰ ਹੂੰ। ਨਹੀਂ, ਮੱਝ ਵੀ ਠੰਡੀ ਹੈ, ਜਿਵੇਂ ਕੋਈ ਬਗਾਨਾ ਬੰਦਾ ਆਉਂਦਾ ਨਹੀਂ ਪਸ਼ੂ ਇੱਧਰ ਉੱਧਰ ਭੱਜਦਾ ਹਨਾ ਜੀ।
ਹਾਂ ਹੂੰ।
ਮਾੜੀ ਜਿਹੀ ਇੱਕ ਵਾਰੀ ਖਾਲਸਾ ਜੀ ਖੋਲ ਕੇ ਦਿਖਾ ਦਿਓ ਜੀ ਆਪਣੀ ਮੱਝ ਹਨਾ, ਤੇ ਆਪਣੇ ਦਰਸ਼ਕਾਂ ਨੂੰ ਥਣ ਲੇਵੇ ਦੀ ਕੁਆਲਿਟੀ ਜਿਹੜੀ ਆਪਾਂ ਇਹਦੀ ਦਿਖਾ ਦਈਏ।
ਹਾਂਜੀ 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 ਹਾਂ। ਚੱਲ ਇੱਧਰ
ਤੇ ਝੋਟੀ ਇਹ ਮਿੱਤਰੋ 7 ਮਹੀਨਿਆਂ ਤੋਂ ਉੱਪਰ ਥੋੜੀ ਜਿਹੀ ਇਹ ਗੱਭਣ ਆ।
ਰੇਟ ਰੂਟ ਆਪਾਂ ਸਾਰਾ ਵੀਡੀਓ ਦੇ ਵਿੱਚ ਪੁੱਛ ਲਾਂਗੇ ਤੇ ਜੇ ਕਿਸੇ ਵੀਰ ਦੇ ਫਿੱਟ ਬਹਿੰਦੀ ਆ, ਕਿਉਂਕਿ ਸੱਜਰਾ ਮੱਝਾਂ ਦਾ ਰੇਟ ਮਿੱਤਰੋ ਬਹੁਤ ਹੁੰਦਾ। ਤੇ ਥਣਾਂ ਦੀ ਕੁਆਲਿਟੀ ਦੇਖ ਲਓ, ਜਮਾਂ ਡਰਾਈ ਆ ਹੁਣ ਇਹ। ਸੰਭੀ ਸੁੰਭੀ ਚੰਗੀ ਆ, ਜਾਣੀ ਦੀ ਤੁਹਾਨੂੰ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਹੋਈ ਜਾਣੀ ਦੀ ਖੁੱਲਾ ਤੇ ਸ਼ੌਕੀਨ ਆ ਝੋਟੀ। ਜਾਣੀ ਦੀ ਆਪਣੀ ਜਿਹੜੀ ਘਰ ਦੀ ਸੇਵਾ ਤੇ ਇਹਨੇ 14 ਕਿੱਲੋ ਇਹਨੇ ਤੁਹਾਡੇ ਕੋਲੇ ਦੁੱਧ ਦੇਤਾ ਜੀ?
ਹਾਂਜੀ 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 ਹਾਂਜੀ, ਦਿੱਤਾ ਆਰਾਮ ਨਾਲ।
ਦੇਤਾ ਦੂਜੇ ਸੂਏ।
ਹੂੰ।
ਚਲੋ ਐਤਕੀ ਵੀ ਕਰਮ ਵਾਲੀ ਹਨਾ ਵਧੀਆ ਦੁੱਧ ਦਵੇ, ਆਪਾਂ ਤਾਂ ਕਹਿੰਦੇ ਗਾਂ।
14 ਤਾਂ ਪੂਰਾ ਗਰੰਟੀ ਆ ਜੀ 14 ਦੀ।
ਹੂੰ
14 ਦੀ ਪੂਰੀ ਫੁੱਲ ਗਰੰਟੀ ਆ।
ਹੂੰ
ਆਪਣੀ ਇਹੋ ਜਿਹੀ ਗੱਲ ਨਹੀਂ, ਤਸੱਲੀ ਹੋਊਗੀ, ਭਾਵੇਂ 3 ਮਹੀਨੇ ਰਹਿੰਦੇ ਆ, ਪਰ ਫੇਰ ਵੀ ਮੈਂ ਗਰੰਟੀ ਦਿੰਦਾ ਵੀ 14 ਕਿਲੋ ਆਰਾਮ ਨਾਲ ਦੇਊਗੀ।
ਹੂੰ
ਉੱਤੇ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਸੰਭੀ ਹੋਈ ਆ, ਪਰ 14 ਤਾਂ ਗਰੰਟੀ ਆ ਬਾਕੀ ਦੇਊਗੀ।
ਹੂੰ ਹੂੰ ਗਰੰਟੀ ਸਹੀ ਹੈ ਜੀ। ਤੇ ਖਾਲਸਾ ਜੀ, ਆਪਣਾ ਫੋਨ ਨੰਬਰ ਤੇ ਪਿੰਡ ਦੀ ਲੋਕੇਸ਼ਨ?
ਹਾਂਜੀ। ਹਾਂਜੀ, ਆਪਣਾ ਪਿੰਡ ਤਾਂ ਚੂੜ ਚੱਕ ਆ ਜੀ, ਨਾਮ ਮੇਰਾ ਦਰਸ਼ਨ ਸਿੰਘ ਆ ਜੀ, ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ ਜੀ।
ਹੂੰ ਹਾਂਜੀ।
ਮੋਬਾਈਲ ਨੰਬਰ ਹੈਗਾ 99880 40344 ਜੀ।
ਹਾਂਜੀ, ਤਾਂ ਹਾਂਜੀ ਸਹੀ ਹੈ ਜੀ। ਤੇ ਸਕਰੀਨ ਦੇ ਉੱਤੇ ਵੀ ਲਾ ਦਾਂਗੇ ਮਿੱਤਰੋ ਆਪਾਂ ਨੰਬਰ। ਤੇ ਰੇਟ ਇਹਦਾ ਕੀ ਕਰਦੇ ਜੀ ਆਪਾਂ?
ਰੇਟ ਇਹਦਾ ਜੀ 85,000 ਰੁਪਏ।
85,000 ਮੁੱਲ ਕਰਦੇ ਹੋ ਜੀ।
ਹਾਂਜੀ।
ਮਾਣ ਤਾਣ ਤਾਂ ਕਰ ਦੋਗੇ? ਨਹੀਂ ਵਧੀਆ ਮਾਣ ਤਾਣ ਹੋ ਜਾਊਗਾ ਮਿੱਤਰੋ।
ਹਾਂਜੀ ਹਾਂਜੀ, ਹੋ ਜੂ।
ਖਾਲਸਾ ਜੀ ਨੇ ਰੇਟ ਇਹਦਾ ਕੀਤਾ 85,000 ਤੇ 3 ਕੁ ਮਹੀਨਿਆਂ ਦੇ ਕਰੀਬ ਜਾਣੀ ਦੀ ਇਹਦੇ ਸੂਣ ਦੇ ਰਹਿੰਦੇ ਆ। ਗੱਭਣ ਦੀ ਖਾਲਸਾ ਜੀ ਕਹਿੰਦੇ ਆਪਣੀ ਵੀ ਗਾਰੰਟੀ ਆ, ਚੈੱਕ ਪਾਸ ਆ ਝੋਟੀ। ਤੇ ਜੇ ਕਿਸੇ ਵੀਰ ਨੂੰ ਫਿਰ ਵੀ ਕੋਈ ਸ਼ੱਕ ਹੋਇਆ ਤਾਂ ਆਪਦੀ ਤਸੱਲੀ ਉਹ ਕਰ ਸਕਦਾ। ਤੇ ਨੰਬਰ ਖਾਲਸਾ ਜੀ ਦਾ ਹੈਗਾ ਸਕਰੀਨ ਤੇ, ਕਰ ਲਿਓ ਸੰਪਰਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੀ ਜਿਹੜੇ ਹੁਣ ਥੋੜਾ ਟਾਈਮ ਹੀ ਰਹਿੰਦਾ ਇੱਕ ਸੂਣ ਦੇ ਵਿੱਚ, ਲਾਟਰੀ ਵਾਂਗੂ ਹੀ ਆ।
ਦਾ ਵਾ।
ਪਸ਼ੂ ਮਹਿੰਗੇ ਬਹੁਤ ਆ ਬਾਈ, ਜਾਨਵਰ ਹੁਣ ਸਾਰੇ ਤਕਰੀਬਨ ਲੱਖੋਂ ਬਾਹਰ ਹੀ ਜਾਂਦੇ ਆ। ਇਹੀ ਝੋਟੀ ਸੱਜਰ ਹੋਵੇ 1,20,000 ਦੀ ਆਰਾਮ ਨਾਲ ਜਾਊਗੀ ਇਸ ਰੁੱਤ ਦੇ ਵਿੱਚ। ਤੇ ਗਾਂ ਜਾਣ ਦੀ ਰੁੱਤ ਵੀ ਵਧੀਆ ਆਉਂਦੀ ਆ, 3 ਕੁ ਮਹੀਨਿਆਂ ਨੇੜੇ ਸੋਹਣਾ ਦੁੱਧ ਕੱਢ ਜੂਗੀ ਉਦੋਂ ਵੀ। ਤੇ ਕਰ ਲਿਓ ਫਿਰ ਸੰਪਰਕ, ਖਾਲਸਾ ਜੀ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਦੇਤਾ ਵਾ ਤੁਹਾਨੂੰ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਆ ਦੋਸਤੋ।